ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੁਰ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਕਰਤਾਰਪੁਰ ਲਾਂਘਾ ਸ੍ਰੀ ਕੋਰੀਡੋਰ ਸਾਹਿਬ ਜੀ, ਜਿੱਥੇ ਇੱਕ ਸਵੇਰੇ ਕੋਈ ਭਿਆਨਕ ਐਕਸੀਡੈਂਟ ਹੋਇਆ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀਆਂ ਤਸਵੀਰਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਜਿਹੜੀ ਆ ਕਰਤਾਰਪੁਰ ਲੰਘ ਨੂੰ ਜਿਹੜੀ ਸੜਕ ਜਿਹੜੀ ਆ, ਇਹ ਇੱਧਰ ਆ ਰਹੀ ਆ ਜੀ ਗੱਡੀ, ਜਿਹੜੀ ਸਿੱਧੀ ਇਹ ਬਟਾਲਾ ਰੋਡ ਨੂੰ ਜਾਂਦੀ ਆ, ਗੁਰਦਾਸਪੁਰ ਨੂੰ ਜਾਂਦੀ ਆ। ਆ ਤੁਸੀਂ ਤੁਹਾਨੂੰ ਦਿਖਾਉਂਦੇ ਆ ਲੇਟ ਝਲਕੀਆਂ ਤੇ ਦੇਖੋ ਤੁਸੀਂ ਗੱਡੀ ਦੀ ਸਪੀਡ ਦਾ ਤਾਂ ਸਾਨੂੰ ਪਤਾ ਨਹੀਂ ਕਿੰਨੀ ਕੁ ਆ। ਆਹ ਦੇਖੋ ਤੁਸੀਂ, ਗੱਡੀ ਜਿਹੜੀ ਆ ਓਵਰਟੇਕ ਕਰਦੀ ਹੋਈ ਤਾਂ ਜਿਹੜੀ ਫੋਰ ਲਾਈਨ ਦੇ ਉੱਤੇ ਜਾ ਚੜੀ ਆ। ਦੇਖੋ ਤੁਸੀਂ, ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ, ਪੂਰੇ ਪੋਲ ਜਿਹੜੇ ਹੈਗੇ, ਗੱਡੀ ਤੋੜ ਕੇ ਸਿੱਧੀ ਜਾ ਆ। ਤੁਸੀਂ ਤੁਹਾਨੂੰ ਦਿਖਾ ਰਿਹਾ ਕਿ ਇਧਰ ਨਾਲ ਆ ਦੇਖੋ ਜੀ, ਇੱਥੋਂ ਟਰਨ ਕੀਤੀ ਆ ਗੱਡੀ। ਇਹ ਖੰਭਾ ਦਿਖਾਉਂਦੇ ਆ, ਆਹ ਦੇਖੋ ਜੀ, ਲਾਈਟ ਵਾਲਾ ਜਿਹੜਾ ਖੰਭਾ ਸੀਗਾ ਮੇਨ ਜਿਹੜਾ ਹੈਗਾ, ਉਹ ਵੀ ਬੁਰੀ ਤਰ੍ਹਾਂ ਜਿਹੜਾ ਵੀ ਇਹ ਵੀ ਟੁੱਟ ਚੁੱਕਾ ਵਾ। ਹੁਣ ਗੱਡੀ ਦੀਆਂ ਵੀ ਤੁਹਾਨੂੰ ਝਲਕੀਆਂ ਦਿਖਾਉਂਦੇ ਆ ਵੀ ਗੱਡੀ ਕਿਸ ਹਾਲਤ ਦੇ ਵਿੱਚ ਹੈਗਾ। ਆਓ ਤੁਹਾਨੂੰ ਦਿਖਾਉਂਦੇ ਆ ਗੱਡੀ ਦੀਆਂ ਝਲਕੀਆਂ। ਗੱਡੀ ਵੀ ਜਿਹੜੀ ਆ ਤੁਸੀਂ ਦੇਖੋ ਜੀ, ਬੁਰੀ ਤਰ੍ਹਾਂ ਜਿਹੜੀ ਨਕਾਰਾ ਹੋ ਚੁੱਕੀ ਆ। ਕਾਰਨਾਂ ਦਾ ਨਹੀਂ ਹਾਲੇ ਪਤਾ ਲੱਗਾ ਵੀ ਗੱਡੀ ਕਿਹਨੂੰ ਉਹ ਜਾਂ ਓਵਰਟੇਕ ਕਰ ਰਹੀ ਸੀ ਜਾਂ ਕੋਈ ਅੱਗੇ ਕੋਈ ਮੋਟਰਸਾਈਕਲ ਆ ਗਿਆ। ਇਹ ਹਾਲੇ ਸਥਿਤੀ ਦਾ ਸਾਨੂੰ ਪੂਰਾ ਪਤਾ ਨਹੀਂ ਲੱਗ ਸਕਿਆ, ਪਰ ਗੱਡੀ ਜਿਹੜੀ ਆ ਬੁਰੀ ਤਰ੍ਹਾਂ ਜਿਹੜੀ ਆ ਤੁਸੀਂ ਦੇਖਦੇ ਗਏ ਹੋ ਚਕਨਾ ਚੂਰ ਹੋ ਚੁੱਕੀ ਆ। ਆ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ ਜੀ, ਆ ਵੀ ਇੱਕ ਜਿਹੜਾ ਥੰਮ ਜਿਹੜਾ ਪੋਲਿਆ ਗਿਆ, ਇਹ ਵੀ ਉੱਥੋਂ ਟੁੱਟ ਕੇ ਵੀ ਸਿੱਧਾ ਗੱਡੀ ਨਾਲ ਵੱਜ ਕੇ ਵੀ ਇੱਥੇ ਤੱਕ ਪਹੁੰਚਿਆ ਗਿਆ ਵਾ। ਗੱਡੀ ਦੀ ਤੁਸੀਂ ਹਾਲਤ ਤੁਸੀਂ ਦੇਖ ਰਹੇ ਹੋ ਜੀ ਇਸ ਵੇਲੇ। ਮੌਕੇ ਤੇ ਇੱਕ ਲੜਕੀ ਉਸ ਵੇਲੇ ਮੌਜੂਦ ਸੀ ਜੀ, ਜਿਹੜੀ ਚਸ਼ਮਦੀਦ ਗਵਾਹ, ਜਿਹਨੇ ਦੇਖਿਆ ਵੀ ਇਹ ਐਕਸੀਡੈਂਟ ਕਿਸ ਤਰ੍ਹਾਂ ਹੋਇਆ। ਆਓ ਉਹਨਾਂ ਗੱਲਬਾਤ ਕਰਦੇ ਆ ਜੀ। ਜੀ ਆਪਣਾ ਪਹਿਲਾਂ ਪਿੰਡ ਕਿਹੜਾ ਵਾ?
ਨਾਮ ਮੁਸਕਾਨ ਜੀ। ਪੱਕ ਪਿੰਡ ਪੱਖ ਟਾਹਲੀ ਸਾਹਿਬ।
ਆ ਹੁਣ ਇੱਕ ਜ਼ਬਰਦਸਤ ਹੋਇਆ।
ਇਹ ਆਂਡੇ ਸੀ ਕੋਰੀਡੋਰ ਵੱਲੋਂ, ਇਹਨਾਂ ਨਹੀਂ ਪਤਾ ਇਹਨਾਂ ਨੇ ਕੁਛ ਖਾਧਾ ਜਾਂ ਨਹੀਂ ਖਾਧਾ। ਇਹਨਾਂ ਨੇ ਬ੍ਰੇਕ ਬ੍ਰੇਕਾਂ ਇਹਨਾਂ ਕੋਲ ਲੱਗਣ ਨਹੀਂ ਡਈਆਂ। ਇਹਨਾਂ ਨੇ ਇੱਥੇ ਲਿਆ ਖਿਲਾਰੀ, ਇਹਨਾਂ ਖਲੋਤੀ ਨਹੀਂ। ਇਨ- ਇਹਨਾਂ ਨੇ ਮੁੜ ਕੇ ਸਾਈਡ ਮਾਰੀ, ਇਹਨਾਂ ਨੇ ਮੁੜ ਕੇ ਗੱਡੀ ਵੀ ਮੋੜੀ, ਇਹਨਾਂ ਕੋਲ ਨਹੀਂ ਮੁੜੀ। ਇਹਨਾਂ ਨੇ ਗਾੜੀ ਟਪਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਕੋਲ ਗਾੜੀ ਟੋਆ ਸੀ, ਟੋਏ 'ਚੋਂ ਨਿਕਲੀ ਨਹੀਂ। ਇਹਨਾਂ ਨੇ ਫੇਰ ਗਾੜੀ ਕ- ਕੀਤੀ ਤੇ ਉਹ ਪਲਟ ਗਈ ਸੀ। ਫਿਰ ਉਹ ਥੰਬੇ ਨਾਲ ਵੱਜੇ ਤੇ ਭਾਜੀ, ਤੇ ਫਿਰ ਉਹਨਾਂ ਕੋਲ ਗੱਡੀ, ਉਹ ਥੰਬਾ ਇਹਨਾਂ ਦੀ ਗੱਡੀ ਤੇ ਡਿੱਗ ਗਿਆ ਤੇ ਉਹਦੇ ਨਾਲ ਪਲਟ ਗਈ। ਇੱਕ ਭਾਈ ਜਿਹੜੇ ਇੱਧਰ ਬੈਠੇ ਪਰ ਇੱਧਰਲੀ ਸਾਈਡ ਤੇ, ਉਹ ਤੇ ਬਚ ਗਏ, ਉਹਨਾਂ ਕੋਲ ਹੌਲੀ ਹੌਲੀ ਨਿਕਲ ਗਏ। ਉਹਨਾਂ ਸਿਰ ਪਾਟਾ ਥੋੜ੍ਹਾ ਜਿਹਾ ਉਹਨਾਂ ਕੋਲ।
ਕਿੰਨੇ ਜਣੇ ਗੱਡੀ ਵਿੱਚ ਸਵਾਰ ਸੀਗੇ?
ਇਹ ਦੋ ਜਣੇ ਸੀ।
ਇਹ ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਇਸ ਸਾਈਡ ਆ ਰਹੀ।
ਆ ਕੋਰੀਡੋਰ ਵਾਲੇ ਬੰਨੋਂ ਆ ਰਹੀ ਸੀ?
ਹਾਂਜੀ, ਇੱਧਰ ਆਉਣ ਡਈ ਸੀ, ਇੱਥੇ ਆਣ ਕੇ ਡ- ਹੋਇਆ ਇੱਦਾਂ।
ਤੇ ਤੁਸੀਂ ਬਚਾਓ।
ਹਾਂਜੀ, ਮੈਂ ਮੈਂ ਆਵਾਜ਼ ਮਾਰੀ ਤੇ ਪਰ ਕਿਸੇ ਨੇ ਸੁਣੀ ਨਹੀਂ ਤੇ ਕੋਈ ਖਲੋਣ ਨਹੀਂ ਸੀ ਡਿਆ। ਫਿਰ ਉੱਥੇ ਅੰਕਲ ਖਲੋਤੇ ਸੀ ਤੇ ਮੈਂ ਅੰਕਲ ਨੂੰ ਕਿਹਾ ਤੁਸੀਂ ਖਿਲਾਰੋ। ਫਿਰ ਉੱਧਰੋਂ ਅੰਕਲ, ਇੱਧਰੋਂ ਗੱਡੀ ਜਾਣ ਡਈ ਉੱਧਰ ਨੂੰ, ਫਿਰ ਉਹਨਾਂ ਨੇ ਖਿਲਾਰਿਆ ਤੇ ਫਿਰ ਉਹਨਾਂ ਨੂੰ ਪਤਾ ਲੱਗਾ। ਫਿਰ ਇੱਥੇ ਮੌਕੇ 'ਤੇ ਉਹ ਆਏ ਤੇ ਫਿਰ ਉਹਨਾਂ ਨੇ ਬਚਾਇਆ। ਇੱਕ ਜਣਾ ਤੇ ਨਿਕਲ ਗਿਆ ਇੱਧਰਲੇ ਪਾਸੇ ਜਿਹੜਾ ਬੈਠਾ, ਜਿਹੜੇ ਡਰਾਈਵਰ ਭਾਜੀ ਨਾ ਗੱਡੀ ਪਲਟ ਗਈ, ਉਹ ਉਹਨਾਂ ਦੇ ਉੱਤੇ ਸਾਰੇ ਸ਼ੀਸ਼ੇ ਸ਼ੂਸ਼ੇ ਵੱਜ ਗਏ ਸੀ।
ਐਂਬੂਲੈਂਸ ਹੈ ਕਿ
ਐਂਬੂਲੈਂਸ ਤੇ ਕੈ ਐਂਬੂਲੈਂਸ ਤੇ ਆਈ ਨਹੀਂ ਸੀ ਨਾ। ਹਾਂ ਹਾਂਜੀ, ਐਂਬੂਲੈਂਸ ਨਹੀਂ ਆਈ।
ਐਂਬੂਲੈਂਸ ਆਈ ਨਹੀਂ ਹੈਗੀ?
ਫਿਰ ਫ- ਅੰਕਲ ਫੌਜੀ ਦੀ ਗੱਡੀ ਸੀ, ਉਹਨਾਂ ਨੇ ਖੜ੍ਹਿਆ ਉਹਨਾਂ ਨੂੰ ਹੋਸਪਿਟਲ 'ਚ। ਫਿਰ ਮੌਕੇ 'ਤੇ ਉਹਨਾਂ ਨੇ ਘਰਦਿਆਂ ਨੂੰ ਫੋਨ ਕੀਤਾ, ਘਰ ਦੇ ਨਹੀਂ ਅਜੇ ਆਏ, ਉਹ ਹੁਣ ਹੋਸਪਿਟਲ 'ਚ ਹੀ ਆ ਅਤੇ ਬਾਈ ਚਾਂ ਉਹਨਾਂ ਦੀ ਬਚਣ ਦਾ ਚਾਂਸ ਨਹੀਂ ਆ। ਉਹਨਾਂ ਨੂੰ ਪਤਾ ਨਹੀਂ ਲੱਗਾ। ਉਹ ਮੈਂ ਠਾਂਹ ਹੋ ਕੇ ਵੇਖਿਆ ਅਤੇ ਫਿਰ ਕਹਿੰਦੇ ਕਿ ਹਾਂ, ਮੈਂ ਦੱਸਿਆ, ਮੈਂ ਕਿਹਾ ਭਾਅ ਜੀ ਤੁਸੀਂ ਕਹਿਣ ਡੇ ਵਿੱਚ ਨਹੀਂ ਕੋਈ ਹੈਗਾ। ਮੈਂ ਕਿਹਾ ਭਾਅ ਜੀ ਉਹਨਾਂ ਦੀ ਬਾਂਹ ਲਮਕਣ ਡਈ ਠਾਂਹ ਨੂੰ, ਉਹਨਾਂ ਦੀ ਗੱ ਗੱਡੀ 'ਚ ਕੋਈ ਜ਼ਰੂਰ ਹੈਗਾ ਵਾ। ਜਦੋਂ ਉਹਨਾਂ ਨੇ ਉਹਨਾਂ ਗੱਡੀ ਪਲਟੀ ਸੀ, ਫਿਰ ਸਾਰੇ ਜਣੇ ਇੱਥੇ ਇਕੱਠੇ ਹੋਏ, ਦਸ ਪੰਦਰਾਂ ਜਣੇ, ਉਹਨਾਂ ਨੇ ਗੱਡੀ ਸਿੱਧੀ ਕਰਕੇ ਫਿਰ ਉਹਨਾਂ ਨੂੰ ਵਿੱਚੋਂ ਕੱਢਿਆ ਬਸ।
ਮੇਰੇ ਕੋਲ ਨਾ ਐਕਸੀਡੈਂਟ ਕੇਸ ਆਏ ਨੇ, ਅ, ਦੋ ਬੱਚੇ ਸੀਗੇ, ਇੱਕ ਵੀਹ ਸਾਲ ਦਾ ਹੈ ਤੇ ਇੱਕ ਬਾਈ ਸਾਲ ਦਾ ਹੈ, ਤੇ ਆਹ ਕੋਰੀਡੋਰ ਜੰਕਸ਼ਨ ਤੇ ਐਕਸੀਡੈਂਟ ਹੋਇਆ, ਕੋਈ ਸਾਈਡ ਮਾਰ ਗਿਆ। ਕਾ ਬੱਚੇ ਕਾਫੀ ਸੀਰੀਅਸ ਸੀਗੇ। ਆਪਾਂ ਫਸਟ ਏਡ ਦੇ ਕੇ ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਤੇ ਹੀ ਇੱਥੇ ਲਿਆਂਦਾ ਸੀਗਾ ਤੇ ਇੱਕ ਸੌ ਅੱਠ ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਰੈਫਰ ਕੀਤਾ। ਸੀਰੀਅਸ ਹੈਗੇ ਬੱਚੇ।